ਜਿੱਡੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ, ਉਨੀ ਹੀ ਥੋੜ੍ਹੀ ਹੈ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਹ ਕੇ ਮਾਰਿਆ, ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ।
ਰੁਪਿੰਦਰ ਕੌਰ ਦੇ ਪਿਤਾ jassasingh ਸਮਰਾ ਆਪਣੀ ਧੀ ਲਈ ਮੰਗ ਰਿਹਾ ਮੌਤ ਦੀ ਸਜ਼ਾ। ਰੁਪਿੰਦਰ ਕੌਰ ਦੀ ਕਰਤੂਤ ਤੋਂ ਬਾਅਦ ਸਾਨੂੰ ਪਿੰਡ ਚੋਂ ਬਾਹਰ ਕੱਢ ਦਿੱਤਾ ਗਿਆ। ਸਾਡਾ ਹੀਰੇ ਵਰਗਾ ਪੁੱਤ ਜਵਾਈ ਗੁਰਵਿੰਦਰ ਦਾ ਆਖਰੀ ਵਾਰ ਮੂੰਹ ਤੱਕ ਦੇਖਣਾ ਨਸੀਬ ਨਹੀਂ ਹੋਇਆ। ਸਾਡੇ ਪਰਿਵਾਰ ਦਾ ਰੁਪਿੰਦਰ ਨਾਲ ਕੋਈ ਸਬੰਧ ਨਹੀਂ। ਉਸ ਨੂੰ ਫਾਂਸੀ ਦੇ ਦਿਓ ਤਾਂ ਸਾਨੂੰ ਤੇ ਗੁਰਵਿੰਦਰ ਨੂੰ ਸ਼ਾਂਤੀ ਮਿਲੇਗੀ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਰੁਪਿੰਦਰ, ਜਿਹੜੀ ਕਿ ਗੁਰਵਿੰਦਰ ਦੀ ਪਤਨੀ ਸੀ, ਉਸ ਨੇ ਕਿਵੇਂ ਇੱਕ ਹੀਰੇ ਵਰਗਾ ਪੁੱਤ ਉਸ ਦੇ ਮਾਪਿਆਂ ਤੋਂ ਖੋਹ ਲਿਆ। ਕੀ ਸੱਚਮੁੱਚ ਹੀ ਰੁਪਿੰਦਰ ਕੌਰ ਦਾ ਪਿਤਾ jassasingh ਆਪਣੇ ਧੀ ਲਈ ਫਾਂਸੀ ਦੀ ਸਜ਼ਾ ਮੰਗ ਰਿਹਾ ਹੈ ਜਾਂ ਫਿਰ ਇਹ ਇੱਕ ਡਰਾਮਾ ਹੈ? ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਇੱਕ ਨਿੱਜੀ ਚੈਨਲ ਨਾਲ ਫੋਨ ਤੇ ਗੱਲ ਕਰਦੇ ਰੁਪਿੰਦਰ ਕੌਰ ਦੇ ਪਿਤਾ ਨੇ ਸਾਰੀਆਂ ਗੱਲਾਂ ਦੱਸੀਆਂ ਅਤੇ ਕਿਹਾ ਕਿ ਸਾਰਿਆਂ ਦੀ ਰਜ਼ਾਮੰਦੀ ਨਾਲ ਵਿਆਹ ਹੋਇਆ ਸੀ। ਜੇਕਰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਇਹ ਵਿਆਹ ਹੀ ਨਾ ਕਰਵਾਉਂਦੇ। ਗੁਰਵਿੰਦਰ ਸਾਡਾ ਜਵਾਈ ਨਹੀਂ, ਪੁੱਤ ਸੀ ਤੇ ਸਾਡੀ ਧੀ ਨੇ ਦਰਵੇਸ਼ ਪੁੱਤ ਨੂੰ ਮਾਰ ਕੇ ਜੋ ਪਾਪ ਕਮਾਇਆ ਹੈ, ਉਸ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਅਸੀਂ ਇਹੋ ਜਿਹੀ ਧੀ ਦੀ ਪੈਰਵਾਈ ਨਹੀਂ ਕਰਦੇ ਜਿਸ ਨੇ ਸਾਨੂੰ ਸਮਾਜ 'ਚ ਮੂੰਹ ਦਿਖਾਉਣ ਯੋਗ ਨਹੀਂ ਛੱਡਿਆ। ਉਸ ਨੇ ਕਤਲ ਵਾਲੀ ਰਾਤ ਸਾਨੂੰ ਹੋਰ ਕਹਾਣੀ ਬਣਾ ਕੇ ਫੋਨ ਕੀਤਾ ਸੀ। ਜਦ ਅਸੀਂ ਮੌਕੇ ਤੇ ਗਏ ਤਾਂ ਅਸਲ ਕਹਾਣੀ ਸਾਹਮਣੇ ਆਈ। ਅਸੀਂ ਆਪ ਗੁਰਵਿੰਦਰ ਦੀ ਭੂਆ ਅਤੇ ਗਵਾਂਢੀਆਂ ਨੂੰ ਸਾਰਾ ਮਾਮਲਾ ਦੱਸਿਆ। ਅਸੀਂ ਸ਼ੁਰੂ ਦੇ ਸਮੇਂ 'ਚ ਨਾਲ ਹੀ ਸੀ, ਪਰ ਰੁਪਿੰਦਰ ਵੱਲੋਂ ਗੁਰਵਿੰਦਰ ਨੂੰ ਕਤਲ ਕਰਨ ਵਾਲੀ ਗੱਲ ਸਾਹਮਣੇ ਆਉਣ ਤੋਂ ਬਾਅਦ ਜੋ ਹੋਇਆ, ਉਹ ਸਭ ਦੇ ਸਾਹਮਣੇ ਹੈ। ਅਸੀਂ ਪੰਚਾਇਤ ਨਾਲ ਪਰਿਵਾਰ 'ਚ ਬੈਠੇ ਸੋਗ ਮਨਾ ਰਹੇ ਸੀ, ਪਰ ਸਾਨੂੰ ਪਿੰਡ ਦੇ ਲੋਕਾਂ ਨੇ ਬਾਹਰ ਕੱਢ ਦਿੱਤਾ। ਸਾਡੇ ਮਨ ਤੇ ਕੀ ਬੀਤੀ, ਅਸੀਂ ਬਿਆਨ ਨਹੀਂ ਕਰ ਸਕਦੇ। ਸਾਡੇ ਪਿੰਡ ਦੀ ਪੰਚਾਇਤ ਨਾਲ ਅਸੀਂ ਵਾਪਸ ਆ ਗਏ ਅਤੇ ਅੱਜ ਤੱਕ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਪਰ ਅਸੀਂ ਗੁਰਵਿੰਦਰ ਦੇ ਪਰਿਵਾਰ ਨਾਲ ਹਾਂ ਅਤੇ ਉਸ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੀ ਮੰਗ ਕਰਦੇ ਹਾਂ ਤਾਂ ਜੋ ਮਿਸਾਲ ਪੈਦਾ ਹੋ ਸਕੇ। ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਰੁਪਿੰਦਰ ਨੇ ਗੁਰਵਿੰਦਰ ਨਾਲ ਬੇਰਹਿਮੀ ਕੀਤੀ ਅਤੇ ਉਸ ਨੂੰ ਮਾਰਿਆ, ਉਂਝ ਹੀ ਇਸ ਨੂੰ ਵੀ ਮਾਰ ਦਿੱਤਾ ਜਾਵੇ। ਸਾਰੀ ਜ਼ਿੰਦਗੀ ਅਸੀਂ ਹੁਣ ਤੜਫਦੇ ਰਹਿਣਾ ਹੈ ਕਿ ਸਾਡੇ ਹੀਰੇ ਵਰਗੇ ਪੁੱਤ ਨਾਲ ਕੀ ਹੋ ਗਿਆ। ਸਾਨੂੰ ਰੁਪਿੰਦਰ ਕੌਰ ਦੇ ਮਰੇ ਦਾ ਦੁੱਖ ਨਾ ਹੁੰਦਾ ਜਿੰਨਾ ਸਾਨੂੰ ਗੁਰਵਿੰਦਰ ਦਾ ਹੋਇਆ ਹੈ। ਕੈਨੇਡਾ ਵਾਲੀ ਰੁਪਿੰਦਰ ਕੌਰ ਦੇ ਪਿਤਾ ਦਾ ਇੰਟਰਵਿਊ, ਪਹਿਲੀ ਵਾਰ ਦੱਸੀ ਪੂਰੀ ਅਸਲ ਕਹਾਣੀ, ਸਾਨੂੰ ਪਿੰਡ ਵਾਲਿਆਂ ਨੇ ਕਿਉਂ ਕੱਢਿਆ ਸੀ ਘਰੋਂ ਬਾਹਰ।
ਗੱਲ ਸ਼ੁਰੂ ਹੁੰਦੀ ਹੈ ਰੁਪਿੰਦਰ ਕੌਰ ਤੋਂ, ਜੋ 2019 ਵਿੱਚ ਕੈਨੇਡਾ ਗਈ ਸੀ। ਫਿਰ 2023 ਵਿੱਚ ਉਸ ਦਾ ਵਿਆਹ gurwindersingh ਨਾਮ ਦੇ ਮੁੰਡੇ ਨਾਲ ਹੋ ਜਾਂਦਾ ਹੈ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਦਾ ਰਹਿਣ ਵਾਲਾ ਸੀ ਅਤੇ ਇੱਕ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ। ਵਿਆਹ ਦੇ ਥੋੜ੍ਹੇ ਦਿਨਾਂ ਬਾਅਦ ਹੀ ਰੁਪਿੰਦਰ ਕੌਰ ਕੈਨੇਡਾ ਵਾਪਸ ਚਲੀ ਗਈ। ਜਨਵਰੀ 2025 ਵਿੱਚ ਕਿਸੇ ਕਾਰਨ ਰੁਪਿੰਦਰ ਕੌਰ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ ਅਤੇ ਉਹ ਪਿੰਡ ਸੁੱਖਣਵਾਲਾ ਵਾਪਸ ਆ ਕੇ ਗੁਰਵਿੰਦਰ ਅਤੇ ਉਸ ਦੇ ਮਾਪਿਆਂ ਨਾਲ ਰਹਿਣ ਲੱਗ ਪਈ। ਮਾਰਚ 2025 ਵਿੱਚ ਗੁਰਵਿੰਦਰ ਦੀ ਭੈਣ ਮਨਵੀਰ ਕੌਰ, ਜੋ ਕੈਨੇਡਾ ਦੀ PR ਹੈ, ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾ ਲੈਂਦੀ ਹੈ। ਹੁਣ ਘਰ ਵਿੱਚ ਸਿਰਫ gurwindersingh ਤੇ ਰੁਪਿੰਦਰ ਕੌਰ ਹੀ ਰਹਿ ਜਾਂਦੇ ਸਨ। ਸਭ ਤੋਂ ਹੈਰਾਨੀ ਵਾਲੀ ਗੱਲ ਇੱਥੇ ਆਉਂਦੀ ਹੈ। ਰਿਪੋਰਟਾਂ ਮੁਤਾਬਿਕ ਜਦੋਂ ਰੁਪਿੰਦਰ ਕੈਨੇਡਾ ਵਿੱਚ ਸੀ, ਉਦੋਂ ਉਸ ਦਾ ਅਫੇਅਰ ਹਰਕਵਲਪ੍ਰੀਤ ਸਿੰਘ ਨਾਲ ਚੱਲ ਰਿਹਾ ਸੀ, ਜੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੱਲੋਆਣਾ ਦਾ ਰਹਿਣ ਵਾਲਾ ਸੀ। ਅਚਾਨਕ ਜਨਵਰੀ 2025 ਵਿੱਚ ਜਦੋਂ ਰੁਪਿੰਦਰ ਡਿਪੋਰਟ ਹੋਈ, ਉਦੋਂ ਹੀ ਹਰਕਵਲਪ੍ਰੀਤ ਸਿੰਘ ਵੀ ਕੈਨੇਡਾ ਤੋਂ ਡਿਪੋਰਟ ਹੋ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਇਹਨਾਂ ਦੋਵਾਂ ਨੇ ਮਿਲ ਕੇ gurwindersingh ਨੂੰ ਮਾਰਨ ਅਤੇ ਉਸ ਦੀ ਜ਼ਮੀਨ ਹਥਿਆਉਣ ਦਾ ਖਤਰਨਾਕ ਪਲਾਨ ਬਣਾਇਆ। ਗੁਰਵਿੰਦਰ ਨੂੰ ਪਹਿਲਾਂ ਤੋਂ ਹੀ ਆਪਣੀ ਪਤਨੀ ਤੇ ਸ਼ੱਕ ਸੀ ਤੇ ਫਿਰ ਉਸ ਨੂੰ ਰੁਪਿੰਦਰ ਅਤੇ ਹਰਕਵਲਪ੍ਰੀਤ ਦੇ ਅਫੇਅਰ ਦਾ ਪੱਕਾ ਸਬੂਤ ਮਿਲ ਜਾਂਦਾ ਹੈ। ਉਸ ਨੇ ਇਹ ਗੱਲ ਆਪਣੀ ਭੈਣ ਨੂੰ ਵੀ ਦੱਸੀ ਕਿ ਉਸ ਨੂੰ ਤੰਗ ਕੀਤਾ ਜਾ ਰਿਹਾ ਹੈ। ਫਿਰ 28 ਨਵੰਬਰ 2025 ਨੂੰ ਰਾਤ ਨੂੰ ਲਗਭਗ 11:30 ਵਜੇ gurwindersingh ਦੀ ਲਾਸ਼ ਉਹਨਾਂ ਦੇ ਘਰ ਦੀ ਛੱਤ ਤੋਂ ਮਿਲਦੀ ਹੈ। ਪੁਲਿਸ ਨੂੰ ਜਾਣਕਾਰੀ ਮੁਤਾਬਿਕ ਗੁਰਵਿੰਦਰ ਦੇ ਚਚੇਰੇ ਭਰਾ ਜਤਿੰਦਰ ਨੇ ਪੁਲਿਸ ਨੂੰ ਦੱਸਿਆ ਕਿ ਰਾਤ ਨੂੰ ਕਰੀਬ 11 ਵਜੇ ਗੁਰਵਿੰਦਰ ਰੋਟੀ ਖਾ ਕੇ ਸੈਰ ਕਰ ਰਿਹਾ ਸੀ ਅਤੇ ਬਿਲਕੁਲ ਠੀਕ ਸੀ। ਜਤਿੰਦਰ ਨੇ ਦੱਸਿਆ ਕਿ ਉਸਨੇ ਇੱਕ ਅਣਜਾਣ ਬੰਦੇ ਨੂੰ ਘਰ ਵਿੱਚ ਦਾਖਲ ਹੁੰਦੇ ਦੇਖਿਆ ਅਤੇ ਗੇਟ ਰੁਪਿੰਦਰ ਕੌਰ ਵੱਲੋਂ ਖੋਲ੍ਹਿਆ ਗਿਆ ਸੀ। ਬਸ ਉਸ ਤੋਂ ਬਾਅਦ ਗੁਰਵਿੰਦਰ ਦੀ ਲਾਸ਼ ਮਿਲਦੀ ਹੈ। ਪੁਲਿਸ ਇਸ ਕੇਸ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਇਹ ਬਹੁਤ ਹੀ ਅਫਸੋਸਨਾਕ ਘਟਨਾ ਹੈ, ਜਿੱਥੇ ਇੱਕ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪ੍ਰਸ਼ਾਸਨ ਤੇ ਕੋਰਟ ਰੁਪਿੰਦਰ ਕੌਰ ਨੂੰ ਕਿਹੜੀ ਸਜ਼ਾ ਦਿੰਦਾ ਹੈ। ਪਿਤਾ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਮੇਰੀ ਧੀ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਕਿ ਇੱਕ ਮਿਸਾਲ ਪੈਦਾ ਕਰੇ ਕਿ ਆਉਣ ਵਾਲੀ ਪੀੜ੍ਹੀਆਂ ਇਹ ਯਾਦ ਰੱਖਣ ਕਿ ਜੇਕਰ ਤੁਸੀਂ ਇਹੋ ਜਿਹੀ ਹਰਕਤ ਕਰੋਗੇ ਤਾਂ ਤੁਹਾਨੂੰ ਐਨੀ ਭੈੜੀ ਸਜ਼ਾ ਮਿਲੇਗੀ ਕਿ ਤੁਹਾਡੀਆਂ 7 ਪੀੜ੍ਹੀਆਂ ਤੱਕ ਇਹ ਸਜ਼ਾ ਸੁਣ ਕੇ ਕੰਬ ਉੱਠਣਗੀਆਂ। ਰੁਪਿੰਦਰ ਕੌਰ ਦੇ ਪਿਤਾ ਜੱਸੇ ਸਿੰਘ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਰੁਪਿੰਦਰ ਕੌਰ ਮਰ ਜਾਂਦੀ ਤਾਂ ਸਾਨੂੰ ਇੰਨਾ ਅਫਸੋਸ ਨਹੀਂ ਹੋਣਾ ਸੀ ਜਿੰਨਾ ਗੁਰਵਿੰਦਰ ਦੀ ਮੌਤ ਤੋਂ ਬਾਅਦ ਹੋਇਆ ਹੈ।
ਉਹ ਹੀਰੇ ਜਿਹਾ ਪੁੱਤ ਇਸ ਕਮਜ਼ਾਤ ਨੇ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ। ਪਤਾ ਨਹੀਂ ਉਸ ਨੇ ਕਿੰਨੇ ਘਰ ਉਜਾੜੇ ਨੇ। ਅਤੇ ਜੱਸੇ ਸਿੰਘ ਨੇ ਇਹ ਵੀ ਦੱਸਿਆ ਕਿ ਉਹ gurwindersingh ਦੇ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਗਏ ਸੀ ਪੰਚਾਇਤ ਸਮੇਤ, ਪਰ ਉਹਨਾਂ ਦੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ। ਜੇਕਰ ਇੱਕ ਪਾਸੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਰੁਪਿੰਦਰ ਕੌਰ ਦੇ ਮਾਪਿਆਂ ਨੂੰ ਪਿੰਡ ਤੋਂ ਬਾਹਰ ਨਹੀਂ ਕੱਢਣਾ ਚਾਹੀਦਾ ਸੀ, ਪਰ ਕਿਸੇ ਵੇਲੇ ਕਿਹੋ ਜਿਹਾ ਟਾਈਮ ਹੁੰਦਾ ਹੈ। ਪਰ ਉਹ ਹਾਲੇ gurwindersingh ਦੇ ਪਰਿਵਾਰ ਵਾਲੇ ਅਤੇ ਪਿੰਡ ਵਾਲੇ ਇਹ ਸਦਮਾ ਨਹੀਂ ਝੱਲ ਪਾ ਰਹੇ ਕਿ ਗੁਰਵਿੰਦਰ ਜਿਹਾ ਹੀਰੇ ਵਰਗਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ। ਉਹਨਾਂ ਦੇ ਮਨਾਂ ਦੇ ਵਿੱਚ ਵੀ ਰੋਸ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਰੁਪਿੰਦਰ ਕੌਰ ਦੇ ਮਾਪੇ ਤੇ ਗੁਰਵਿੰਦਰ ਕੌਰ ਦੇ ਮਾਪੇ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣ ਅਤੇ ਉਸ ਬਦਚਲਤ ਔਰਤ ਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਅਤੇ ਉਸ ਦੇ ਆਸ਼ਿਕ ਨੂੰ। ਰੁਪਿੰਦਰ ਕੌਰ ਦੇ ਪਿਤਾ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਉਹਨਾਂ ਦੀ ਧੀ ਨੇ ਉਹਨਾਂ ਨੂੰ ਫੋਨ ਕੀਤਾ, ਪਰ ਉਹ ਕੁਝ ਹੋਰ ਹੀ ਦੱਸ ਰਹੀ ਸੀ। ਜਦੋਂ ਉੱਥੇ ਮੌਕੇ ਤੇ ਜਾ ਕੇ ਪਤਾ ਲੱਗਿਆ ਤਾਂ ਗੱਲ ਕੁਝ ਹੋਰ ਹੀ ਨਿਕਲੀ। ਦੱਸਿਆ ਜਾ ਰਿਹਾ ਹੈ ਕਿ gurwindersingh ਨੇ ਪਹਿਲਾਂ ਹੀ ਆਪਣੀ ਭੈਣ ਨੂੰ ਦੱਸ ਦਿੱਤਾ ਸੀ ਕਿ ਇਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਪਹਿਲਾਂ ਵੀ ਇੱਕ ਦਿਨ ਰੁਪਿੰਦਰ ਕੌਰ ਨੇ gurwindersingh ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਸੀ, ਪਰ ਉਸ ਦਾ ਅਸਰ gurwindersingh ਤੇ ਨਹੀਂ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਸੋ ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਗੁਰਵਿੰਦਰ ਜਿਹੇ ਹੀਰੇ ਪੁੱਤ ਨੂੰ ਵਾਹਿਗੁਰੂ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਇਸ ਸਦਮੇ ਵਿੱਚ ਬਾਹਰ ਆਉਣ ਦਾ ਬਲ ਬਖਸ਼ੇ। ਭੁੱਲਿਆ ਤਾਂ gurwindersingh ਨਹੀਂ ਜਾ ਸਕਦਾ, ਕਿਉਂਕਿ ਇੱਕ ਸੂਝ-ਬੂਝ ਵਾਲਾ, ਇੱਕ ਨਿਮਰਤਾ ਸੁਭਾਅ ਵਾਲਾ ਨੌਜਵਾਨ ਸੀ, ਜਿਸ ਦੀ ਤਾਰੀਫ ਪੂਰਾ ਪਿੰਡ ਕਰ ਰਿਹਾ ਹੈ ਕਿ ਕਿਵੇਂ ਉਹ ਬੱਚਿਆਂ ਨੂੰ 3 ਸਾਲ ਬਿਲਕੁਲ ਫ੍ਰੀ ਪੜ੍ਹਾਉਂਦਾ ਰਿਹਾ ਅਤੇ ਉਹ ਕੋਈ ਵੀ ਸ਼ੌਕੀਨੀ ਲਾਉਣ ਦਾ ਸ਼ੌਂਕ ਨਹੀਂ ਸੀ ਅਤੇ ਨਾ ਹੀ ਉਹ ਫੁਕਰੀ ਦੇ ਵਿੱਚ ਪੈਰ ਰੱਖਦਾ ਸੀ। ਜਿਹੜੇ ਹਿਸਾਬ ਦੇ ਨਾਲ gurwindersingh ਨੂੰ 25 ਕਿੱਲੇ ਆਉਂਦੇ ਸੀ, ਉਸਨੇ ਕਦੇ ਵੀ ਕੋਈ ਨਵੀਂ ਗੱਡੀ ਜਾਂ ਫਿਰ ਕਿਸੇ ਵੀ ਚੀਜ਼ ਨੂੰ ਲੈ ਕੇ ਕਦੇ ਵੀ ਜਿੱਦ ਨਹੀਂ ਕੀਤੀ। ਉਹ ਤਾਂ ਧੁੰਦ ਹੋਵੇ ਜਾਂ ਫਿਰ ਠੰਡ, ਸਰਦੀ, ਗਰਮੀ, ਬਾਰਿਸ਼ ਜੋ ਵੀ ਹੋਵੇ, ਉਹ ਬਾਈਕ ਤੇ ਹੀ ਆਪਣੀ ਡਿਊਟੀ ਤੇ ਜਾਇਆ ਕਰਦਾ ਸੀ। ਹੁਣ ਸਮਝ ਨਹੀਂ ਆ ਰਹੀ ਕਿ ਅਜਿਹਾ gurwindersingh ਕੋਲ ਕੀ ਨਹੀਂ ਸੀ ਜਿਹੜਾ ਰੁਪਿੰਦਰ ਕੌਰ ਹਰਕਵਲਪ੍ਰੀਤ ਦੇ ਪਿੱਛੇ ਲੱਗ ਗਈ, ਜਾਂ ਤਾਂ ਫਿਰ ਅਟਰੈਕਸ਼ਨ ਹੋ ਗਈ। ਹੁਣ ਇਹ ਤਾਂ ਉਹਨਾਂ ਨੂੰ ਹੀ ਪਤਾ ਹੋਵੇਗਾ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਰੁਪਿੰਦਰ ਕੌਰ ਅਤੇ ਉਸ ਦੇ ਆਸ਼ਿਕ ਨੂੰ ਸਖਤ ਤੋਂ ਸਖਤ ਸਜ਼ਾ ਦੇਵੇਗਾ। ਸਜ਼ਾ ਵੀ ਅਜਿਹੀ ਦੇਵੇ ਕਿ ਪੂਰਾ ਹੀ ਜਹਾਨ ਵਿੱਚ ਉਹ ਇੱਕ ਮਿਸਾਲ ਬਣ ਜਾਵੇ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।